ਬੜੇ ਸਮੇਂ ਬਾਅਦ ਇੱਕ ਪਰਮਾਤਮਾ ਨੇ ਨਾ ਪੁੱਤਰ ਦੀ ਦਾਤ ਦਿੱਤੀ ਹੈ। ਦੇਖੋ ਪਰਿਵਾਰ ਦੀ ਕਿੰਨੀ ਖੁਸ਼ੀ ਹੈ ਤੇ ਘਰ ਦੀ ਸਜਾਵਟ ਦੇਖੋ ਵੀਰਾਂ ਨੇ ਕਿਵੇਂ ਕੀਤੀ ਹੈ। ਬੜਾ ਚਾਅ ਯਾਰ ਪਰਿਵਾਰ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇੱਥੇ ਪਤਾ ਲੱਗਦਾ ਬਈ ਖਾਧੀਆਂ ਖੁਰਾਕਾਂ ਦਾ ਜ਼ੋਰ ਕਿੰਨਾ ਕੁ ਹੈ। ਬਾਪੂ ਨੇ ਇਸ ਉਮਰ ਦੇ ਵਿੱਚ ਆਪਣਾ ਦੇਖੋ ਕਿੰਨਾ ਜੋਸ਼ ਦਿਖਾਇਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੋਸਤੋ, ਇੱਕ ਦਾਦਾ ਹੀ ਹੁੰਦਾ ਜਿਹੜਾ ਆਪਣੇ ਪੋਤਿਆਂ ਨੂੰ ਕਿੰਨੇ ਚਾਵਾਂ ਦੇ ਨਾਲ ਚੱਕਦਾ ਤੇ ਹਰੇਕ ਰੀਝ ਪੂਰੀ ਕਰਦਾ। ਬਾਕੀ ਤਾਂ ਸਾਰੇ ਟਾਈਮ ਪਾਸ ਹੀ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਬਈ, ਇਹਨਾਂ ਨੂੰ ਤਾਂ ਕੁਝ ਜ਼ਿਆਦਾ ਹੀ ਆ ਹੋਲੀ ਦਾ ਚਾਅ। ਆਹ ਮਨਾਉਂਦੇ ਆ ਹੋਲੀ ਤਾਂ ਸਹੀ ਤਰੀਕੇ ਨਾਲ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਪਰਿਵਾਰ ਨੇ ਆਪਣੇ ਪੁੱਤ ਦਾ ਜਨਮ ਦਿਨ ਦੇਖੋ ਕਿੰਨੀ ਖੁਸ਼ੀ ਦੇ ਨਾਲ ਮਨਾਇਆ। ਪਿਓ ਆਪਣੀਆਂ ਖੁਸ਼ੀਆਂ ਨੂੰ ਛੱਡ ਕੇ ਨਾ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਨੂੰ ਪੂਰਾ ਕਰਦਾ ਤੇ ਹਰੇਕ ਰੀਝ ਪੂਰੀ ਕਰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।